ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਰਾਜੀਵ ਦੀਕਸ਼ਿਤ ਜਨ ਸੇਵਾ ਸੰਸਥਾ ਵੱਲੋਂ ਮੈਂ ਜਸਪ੍ਰੀਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਸਾਥੀਓ, ਜੋ ਕਿ ਆਪਣਾ ਕੁਦਰਤੀ ਘਰ ਤਿਆਰ ਹੋ ਰਿਹਾ ਹੈ, ਅੱਜ ਅਸੀਂ ਉਸ ਦੀਆਂ ਕੰਧਾਂ 'ਤੇ ਅਤੇ ਉਸ ਦੇ ਨੀਚੇ ਜੋ ਫਰਸ਼ ਹੁੰਦਾ ਹੈ, ਫਰਸ਼ ਵਾਲੀ ਜਗ੍ਹਾ 'ਤੇ ਮਿੱਟੀ ਦੀ ਲਿਪਾਈ ਕਰਨ ਜਾ ਰਹੇ ਹਾਂ। ਤਾਂ ਇਹਦੇ ਵਿੱਚ ਤੁਸੀਂ ਦੇਖੋ ਕਿ ਮਿੱਟੀ, ਇਹ ਆਪਣੀ ਪੁਰਾਣੀ ਤੂੜੀ ਅਤੇ ਨਾਲ ਦੇਸੀ ਗਾਂ ਦਾ ਗੋਹਾ, ਇਹ ਤਿੰਨ ਆਈਟਮਾਂ ਨੇ ਜੋ ਇਹ ਖਾਸ ਤੌਰ 'ਤੇ ਲਈਆਂ ਨੇ। ਗੋਬਰ ਹੈ ਜੋ ਦੇਸੀ ਗਾਂ ਦਾ ਹੀ ਲੈਣਾ, ਕਿਉਂਕਿ ਇਹਦੇ 'ਚ ਬਹੁਤ ਸਾਰੇ ਗੁਣ ਪਾਏ ਜਾਂਦੇ ਨੇ ਜੋ ਕਿ ਸਾਡੀ ਸਿਹਤ ਨੂੰ ਤੰਦਰੁਸਤ ਰੱਖਦੇ ਨੇ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਦੂਜੇ 'ਚ ਮਿਲਾ ਕੇ, ਜਿਵੇਂ ਕਿ ਪੁਰਾਣੇ ਲੋਕਾਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਇਹ ਤਿਆਰ ਹੁੰਦਾ ਸੀ। ਅਤੇ ਅਸੀਂ ਇਹਦੇ ਵਿੱਚ ਦੇਖੋ ਖਾਸ ਤੌਰ 'ਤੇ ਬਹੁਤ ਸਾਰੀਆਂ ਜੜੀ ਬੂਟੀਆਂ ਦਾ ਇੱਕ ਪਾਊਡਰ ਤਿਆਰ ਕਰਦੇ ਹਾਂ, ਜੋ ਕਿ ਮਿੱਟੀ ਦੀ ਕੁਆਲਿਟੀ ਨੂੰ ਵਧਾਉਂਦਾ, ਮਜ਼ਬੂਤੀ ਦਿੰਦਾ ਜ਼ਿਆਦਾ, ਜੋ ਆਪਾਂ ਮਿੱਟੀ ਜੋ ਵੀ ਲਿਪਦੇ ਹਾਂ ਕੰਧਾਂ 'ਤੇ। ਅਤੇ ਹਵਾ ਦੇ ਵਿੱਚ ਜੋ ਫਾਲਤੂ ਦੇ ਕੀਟਾਣੂ ਹੁੰਦੇ ਨੇ ਉਹਨਾਂ ਨੂੰ ਖਤਮ ਕਰਦਾ, ਹਵਾ ਨੂੰ ਸ਼ੁੱਧ ਕਰਦਾ। ਬਹੁਤ ਸਾਰੀਆਂ ਮੰਨ ਲਓ ਇਹਦੇ ਵਿੱਚ ਖੂਬੀਆਂ ਨੇ। ਅਤੇ ਅਸੀਂ ਜਦੋਂ ਵੀ ਇਹ ਮਿੱਟੀ ਦੀ ਲਿਪਾਈ ਕੰਧਾਂ 'ਤੇ ਕਰਦੇ ਹਾਂ ਤਾਂ ਉਸ ਦੇ ਵਿੱਚ ਜਿਹੜਾ ਇਹ ਜੜੀ ਬੂਟੀਆਂ ਦਾ ਪਾਊਡਰ ਹੈ, ਇਹ ਜ਼ਰੂਰ ਮਿਕਸ ਕਰੀਦਾ। ਅਤੇ ਜੇਕਰ ਕਿਸੇ ਸਾਥੀ ਨੂੰ ਇਹ ਪਾਊਡਰ ਦੀ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਤਾਂ ਇਹ ਦੇਖੋ, ਇਹਨੂੰ ਵੀ ਇੱਕ ਖਾਸ ਰੇਸ਼ੀਓ ਦੇ ਵਿੱਚ, ਖਾਸ ਅਨੁਪਾਤ ਦੇ ਵਿੱਚ ਇਹ ਜੋ ਮਿੱਟੀ ਆਪਾਂ ਤਿਆਰ ਕਰ ਰਹੇ ਹਾਂ, ਤੂੜੀ, ਦੇਸੀ ਗਾਂ ਦਾ ਗੋਹਾ ਅਤੇ ਮਿੱਟੀ ਅਤੇ ਇਹ ਜੜੀ ਬੂਟੀਆਂ ਦਾ ਪਾਊਡਰ, ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ, ਕਿਉਂਕਿ ਤੂੜੀ ਇਹਦੇ ਵਿੱਚ ਤਾਂ ਪਾਈ ਹੈ ਕਿਉਂਕਿ ਇਹ ਬੇਸ ਕੋਟ ਹੈ। ਬੇਸ ਕੋਟ ਸਮਝਦੇ ਹੋ ਕਿ ਪਹਿਲਾਂ ਤੂੜੀ ਅਤੇ ਜੋ ਮਿੱਟੀ ਅਤੇ ਗੋਹਾ ਇਹਦੀ ਲਿਪਾਈ ਹੁੰਦੀ ਹੈ, ਉਸ ਤੋਂ ਬਾਅਦ ਇਹਦੇ ਉੱਪਰ ਜਿਹੜਾ ਅਸੀਂ ਦੁਬਾਰਾ ਫਿਰ ਇੱਕ ਲੇਪ ਕਰਾਂਗੇ, ਉਹ ਸਿਰਫ ਮਿੱਟੀ ਅਤੇ ਦੇਸੀ ਗਾਂ ਦਾ ਗੋਬਰ ਅਤੇ ਉਹ ਜੜੀ ਬੂਟੀਆਂ ਦਾ ਪਾਊਡਰ, ਇਹ ਤਿੰਨ ਚੀਜ਼ਾਂ ਹੋਣਗੀਆਂ। ਇਹ ਦੇਖੋ ਤੁਸੀਂ, ਪਹਿਲਾਂ ਤੂੜੀ ਵਾਲਾ ਆਪਾਂ ਨੇ ਸਾਰਾ ਚੜ੍ਹਾਉਣ ਤੋਂ ਬਾਅਦ ਜਿਹੜਾ ਹੁਣ ਲੇਪ ਹੋ ਰਿਹਾ, ਇਹ ਹੋ ਰਿਹਾ ਦੇਸੀ ਗਾਂ ਦੇ ਗੋਬਰ ਦਾ, ਮਿੱਟੀ ਦਾ ਅਤੇ ਜੜੀ ਬੂਟੀਆਂ ਦਾ ਪਾਊਡਰ, ਤਿੰਨੇ ਚੀਜ਼ਾਂ ਮਿਲਾ ਕੇ, ਤਾਂ ਕਿ ਇਹ ਮਜ਼ਬੂਤ ਵੀ ਰਹੇ, ਘਰ ਦੀ ਹਵਾ ਨੂੰ ਸ਼ੁੱਧ ਵੀ ਕਰੇ, ਤਾਂ ਜੋ ਅਸੀਂ ਮਿੱਟੀ ਦੀ ਖੁਸ਼ਬੂ ਦਾ ਅਤੇ ਸਿਹਤ ਦਾ ਦੋਵਾਂ ਦਾ ਆਨੰਦ ਮਾਣੀਏ। ਸ਼ੁੱਧ ਹਵਾ, ਪ੍ਰਾਣਵਾਯੂ ਸਾਡੇ ਸਰੀਰ ਦੇ ਅੰਦਰ ਦਾਖਲ ਹੋਵੇ ਅਤੇ ਸਾਨੂੰ ਨਿਰੋਗੀ ਬਣਾਵੇ। ਤਾਂ ਇਹ ਸਾਡੇ ਪਿੰਡ ਦੀਆਂ ਮਾਤਾਵਾਂ ਭੈਣਾਂ ਨੇ ਬਹੁਤ ਹੀ ਸਫਾਈ ਨਾਲ ਅਤੇ ਬਹੁਤ ਹੀ ਰੀਝ ਲਾ ਕੇ ਸਾਰਾ ਕੰਮ ਕਰਿਆ।
ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਡੀ ਸੱਭਿਅਤਾ ਨਾਲ ਵੀ ਜੁੜੀਆਂ ਹੋਈਆਂ ਨੇ ਅਤੇ ਸਾਨੂੰ ਤਾਂ ਕਰਕੇ ਮਿੱਟੀ ਨਾਲ ਜੁੜਨਾ ਚਾਹੀਦਾ ਜੇ ਅਸੀਂ ਨਿਰੋਗੀ ਰਹਿਣਾ ਅਤੇ ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖਣਾ। ਤਾਂ ਅਸੀਂ ਇਸ ਕੰਮ ਦੇ ਵਿੱਚ ਲੱਗੇ ਹੋਏ ਹਾਂ। ਅਤੇ ਇਹ ਦੇਖੋ ਤੁਸੀਂ, ਜਦੋਂ ਸਾਰੇ ਤਿੰਨੇ ਲੇਅਰ ਆਪਣੀਆਂ ਚੜ੍ਹ ਗਈਆਂ ਨੇ ਤਾਂ ਉਸ ਤੋਂ ਬਾਅਦ ਇਹ ਦ੍ਰਿਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।